ਕੱਲ ਮੇਰੇ ਕੋਲ ਵੀਡੀਓ ਆਈ, ਜਦੋਂ ਨਸ਼ੇ ਵਾਲੇ ਦਾ ਪਹਿਲਾ ਪੰਜਾ ਚੁੱਕ ਕੇ ਜਦੋਂ ਉਹਦੀ ਪੰਜੇ ਨੇ ਉਹਦੀ ਛੱਤ ਸੁੱਟੀ, ਉਹ ਜਿਹੜਾ ਮੂਹਰੇ ਬਾਦਰਾ ਜਿਹਾ ਬਣਾਇਆ ਹੋਇਆ ਸੀ ਲੌਬੀ ਜੀ, ਜਦੋਂ ਉਹ ਥੱਲੇ ਡਿੱਗੀ ਤਾਂ ਉਸ ਮਜ਼ਦੂਰ ਇੱਕ ਦਿਹਾੜੀ ਕਰਨ ਵਾਲੀ ਜਿਹੜੀ ਮਾਂ ਸੀ ਉਹ ਤੋਂ ਰਿਹਾ ਨਹੀਂ ਗਿਆ। ਉਹਨੇ ਤਾੜੀਆਂ ਵੀ ਮਾਰੀਆਂ, ਭੱਜ ਕੇ ਘਰੋਂ ਲੱਡੂ ਚੱਕ ਕੇ ਲੈ ਕੇ ਆਈ ਤੇ ਪੁਲਿਸ ਵਾਲਿਆਂ ਨੂੰ ਲੱਡੂ ਵੰਡ ਰਹੀ ਹੈ, ਪੱਤਰਕਾਰਾਂ ਨੂੰ ਲੱਡੂ ਖਵਾ ਰਹੀ ਹੈ, ਪੁਲਿਸ ਵਾਲਿਆਂ ਤੇ ਫੁੱਲ ਸਿੱਟੀ ਜਾ ਰਹੀ ਹੈ।
ਪੰਜਾਬ ਸਰਕਾਰ ਜਿੰਦਾਬਾਦ। ਬਹੁਤ ਖੁਸ਼ ਆ ਜੀ, ਮੈਂ ਤਾਂ ਲੱਡੂ ਲੈ ਕੇ ਆਈ ਹਾਂ ਜੀ ਤੁਹਾਡੇ ਲਈ, ਸਾਰਿਆਂ ਲਈ।
ਪੁਲਿਸ ਵਾਲਿਆਂ ਤੇ ਫੁੱਲ ਸਿੱਟੀ ਜਾ ਰਹੀ ਹੈ ਔਰ ਥੱਲੇ ਕਮੈਂਟ ਇਹ ਆ ਰਹੇ ਨੇ, ਪਹਿਲੀ ਵਾਰ ਹੋਇਆ ਜੀ ਪੰਜਾਬ ਪੁਲਿਸ ਤੇ ਫੁੱਲ ਡਿੱਗਦੇ ਦੇਖੇ ਆ। ਉਹ ਪੰਜਾਬ ਪੁਲਿਸ ਵੀ ਆਪਣੀ ਹੋਈ ਹੈ, ਆਪਣੇ ਚਾਚੇ ਤਾਏ ਨੇ, ਆਪਣੇ ਭਰਾ ਨੇ। ਦੋ ਚਾਰ ਕਾਲੀਆਂ ਭੇਡਾਂ ਹਰੇਕ ਹਰੇਕ ਫੀਲਡ 'ਚ ਹੁੰਦੀਆਂ ਨੇ, ਪਰ ਪੰਜਾਬ ਪੁਲਿਸ ਜਿਹੜੀ ਹੈ ਉਹ ਜਿਸ ਤਰੀਕੇ ਦਾ ਕੰਮ ਕਰ ਰਹੀ ਹੈ ਹੁਣ ਕੋਈ ਨਹੀਂ ਬਖਸ਼ਿਆ ਜਾਊਗਾ ਜੀ, ਚਾਹੇ ਕੋਈ ਲੀਡਰ ਹੈ, ਚਾਹੇ ਕੋਈ ਲੀਡਰ ਦਾ ਭਤੀਜਾ ਹੈ, ਚਾਹੇ ਉਹਦਾ ਸਾਲਾ ਹੈ, ਚਾਹੇ ਉਹਦਾ ਜੀਜਾ ਹੈ। ਇਹ ਮੈਂ ਤੁਹਾਨੂੰ ਕਲੀਅਰ ਕਰ ਦੇਣਾ, ਕੋਈ ਨਹੀਂ ਬਖਸ਼ਿਆ ਜਾਊਗਾ।